ਦੇਖੋ, ਲੋਕਾਂ ਦਾ ਇੰਨਾ ਜ਼ਿਆਦਾ ਬੁਰਾ ਹਾਲ ਹੈ ਨਾ ਕਿ ਚੰਗੀ ਭਲੀ ਖੜੀ ਗੱਡੀ, ਦੱਸੋ ਬੰਦਾ ਗੱਡੀ ਦੇ ਨਾਲ ਵੀ ਕੀ ਦੁਸ਼ਮਣੀ ਹੋਵੇ। ਕਿੰਨੇ ਗੰਦੇ ਤਰੀਕੇ ਇੱਟ ਮਾਰ ਕੇ ਸ਼ੀਸ਼ਾ ਤੋੜਿਆ ਗਿਆ, ਠੀਕ ਹੈ। ਉਸ ਤੋਂ ਬਾਅਦ ਇੱਧਰ ਦੇਖੋ, ਪੈਰ ਦਾ ਨਿਸ਼ਾਨ ਹੈ ਇੱਥੇ।
ਲੱਤਾਂ ਮਾਰੀਆਂ ਗਈਆਂ, ਲੱਤਾਂ।
ਲੱਤਾਂ ਮਾਰੀਆਂ ਗਈਆਂ, ਗੱਡੀ ਦੇ ਵਿੱਚ ਡੈਂਟ ਪਾਏ ਗਏ ਦੁਬਾਰਾ ਕਿੰਨੇ ਬੜਾ। ਦੇਖੋ, ਬਿਨਾਂ ਰੀਜ਼ਨ ਤੋਂ ਲੋਕਾਂ ਦੀ ਜੈਲਸੀ ਵੀ ਕੋਈ ਬੰਦਾ ਕੰਮ ਕਰਦਾ ਚੰਗਾ ਨਹੀਂ ਲੱਗਦਾ, ਕੋਈ ਬੰਦਾ ਮਤਲਬ ਜੇ ਕੋਈ ਬੰਦਾ ਆਪਣੀ ਮਿਹਨਤ ਨਾਲ ਅੱਗੇ ਆਉਂਦਾ ਨਾ, ਤਾਂ ਲੋਕ ਬਿਨਾਂ ਰੀਜ਼ਨ ਦੇ ਇੱਦਾਂ ਜੈਲਸੀਆਂ ਕੱਢਦੇ ਆ।
ਤਾਂ ਆਪਣੀ ਅਸ਼ਲੀਲ ਵੀਡੀਓ ਕਾਰਨ ਵਿਵਾਦਾਂ 'ਚ ਆਏ ਕੁੱਲੜ ਪੀਜ਼ਾ ਕਪਲ ਮੁੜ ਤੋਂ ਵਿਵਾਦਾਂ 'ਚ ਘਿਰਦੇ ਨਜ਼ਰ ਆ ਰਹੇ ਨੇ। ਦਰਅਸਲ ਕੁੱਲੜ ਪੀਜ਼ਾ ਕਪਲ ਨੇ ਇੱਕ ਵੀਡੀਓ ਜਾਰੀ ਕੀਤੀ ਹੈ, ਜਿਸ ਵਿੱਚ ਕਿ ਉਹਨਾਂ ਨੇ ਇਲਜ਼ਾਮ ਲਗਾਏ ਨੇ ਕਿ ਉਹਨਾਂ ਦੀ ਗੱਡੀ ਉੱਪਰ ਹਮਲਾ ਕੀਤਾ ਗਿਆ ਹੈ, ਉਹਨਾਂ ਦੀ ਗੱਡੀ ਦੀ ਭੰਨ ਤੋੜ ਕੀਤੀ ਗਈ ਹੈ ਅਤੇ ਉਹਨਾਂ ਤੇ ਲਗਾਤਾਰ ਹਮਲੇ ਕੀਤੇ ਜਾ ਰਹੇ ਨੇ। ਕੁੱਲੜ ਪੀਜ਼ਾ ਕਪਲ ਵੱਲੋਂ ਇੱਕ ਵੀਡੀਓ ਜਾਰੀ ਕੀਤੀ ਗਈ ਹੈ, ਜਿਸ ਵਿੱਚ ਕਿ ਉਹਨਾਂ ਦੀ ਗੱਡੀ ਬੁਰੀ ਤਰ੍ਹਾਂ ਫੁੱਟੀ ਹੋਈ ਨਜ਼ਰ ਆ ਰਹੀ ਹੈ।
ਦੇਖੋ, ਲੋਕਾਂ ਦਾ ਇੰਨਾ ਜ਼ਿਆਦਾ ਬੁਰਾ ਹਾਲ ਹੈ ਨਾ ਕਿ ਚੰਗੀ ਭਲੀ ਖੜੀ ਗੱਡੀ, ਦੱਸੋ ਬੰਦਾ ਗੱਡੀ ਦੇ ਨਾਲ ਵੀ ਕੀ ਦੁਸ਼ਮਣੀ ਹੋਵੇ। ਇੱਟ ਮਾਰ ਕੇ, ਆਹ ਦੇਖੋ, ਕਿੰਨੇ ਗੰਦੇ ਤਰੀਕੇ ਇੱਟ ਮਾਰ ਕੇ ਸ਼ੀਸ਼ਾ ਤੋੜਿਆ ਗਿਆ, ਠੀਕ ਹੈ। ਉਸ ਤੋਂ ਬਾਅਦ ਇੱਧਰ ਦੇਖੋ, ਪੈਰ ਦਾ ਨਿਸ਼ਾਨ ਹੈ ਇੱਥੇ।
ਲੱਤਾਂ ਮਾਰੀਆਂ ਗਈਆਂ, ਲੱਤਾਂ।
ਲੱਤਾਂ ਮਾਰੀਆਂ ਗਈਆਂ ਤੇ ਇੱਧਰ ਪਿੱਛੇ ਦੇਖੋ, ਲੱਤਾਂ ਮਾਰ ਕੇ ਗੱਡੀ ਦੇ ਵਿੱਚ ਡੈਂਟ ਪਾਏ ਗਏ ਦੁਬਾਰਾ ਕਿੰਨੇ। ਮਤਲਬ ਬੰਦਾ ਕਿਸੇ ਬੰਦੇ ਨਾਲ ਦੁਸ਼ਮਣੀ ਹੁੰਦੀ, ਚਲੋ ਸਮਝ ਆਂਦਾ, ਕੋਈ ਜੇ ਕਿਸੇ ਨੂੰ ਕੋਈ ਵੀ ਦਿੱਕਤ ਹੈ, ਬੰਦਾ ਉੱਦਾਂ ਬੋਲ ਦਿੰਦਾ। ਬੜਾ ਦੇਖੋ, ਬਿਨਾਂ ਰੀਜ਼ਨ ਤੋਂ ਲੋਕਾਂ ਦੀ ਜੈਲਸੀ ਵੀ ਕੋਈ ਬੰਦਾ ਕੰਮ ਕਰਦਾ ਚੰਗਾ ਨਹੀਂ ਲੱਗਦਾ, ਕੋਈ ਬੰਦਾ ਮਤਲਬ ਜੇ ਕੋਈ ਬੰਦਾ ਆਪਣੀ ਮਿਹਨਤ ਨਾਲ ਅੱਗੇ ਆਉਂਦਾ ਨਾ, ਤਾਂ ਲੋਕ ਬਿਨਾਂ ਰੀਜ਼ਨ ਦੇ ਇੱਦਾਂ ਜੈਲਸੀਆਂ ਕੱਢਦੇ ਆ। ਇੱਧਰ ਦੇਖੋ, ਗਲੀ 'ਚ ਕਿੰਨੀਆਂ ਗੱਡੀਆਂ ਖੜੀਆਂ, ਇੱਕ, ਦੋ, ਤਿੰਨ, ਚਾਰ, ਉੱਧਰ ਵੀ ਪੂਰੀ ਗਲੀ ਭਰੀ ਪਈ ਹੈ। ਤੇ ਗਲੀ ਦੇ ਵਿੱਚ ਵੀ ਘੱਟੋ ਘੱਟ ਅੱਗੇ ਨਾਲ ਮੋੜ ਤੇ 30-40 ਗੱਡੀਆਂ ਖੜੀਆਂ, ਸਿਰਫ ਇੱਕੋ ਗੱਡੀ ਨੂੰ ਨੁਕਸਾਨ ਪਹੁੰਚਾਇਆ ਗਿਆ। ਮਤਲਬ ਬਿਨਾਂ ਰੀਜ਼ਨ ਤੋਂ ਬੰਦਾ ਕੋਈ ਚੰਗਾ ਨਹੀਂ ਲੱਗਦਾ ਕਿ ਕੋਈ ਕੰਮ ਕਾਰ ਕਰਦਾ, ਕੋਈ ਰੋਟੀ ਖਾਂਦਾ, ਮਤਲਬ ਕਿਸੇ ਨੂੰ ਰਾਸ ਨਹੀਂ ਆਉਂਦਾ ਹੈਗਾ। ਮਤਲਬ ਲੋਕਾਂ ਦੇ ਇੰਨੇ, ਕੀ ਬੋਲੇ ਬੰਦਾ।
ਮਾੜੇ ਹਾਲਾਤ ਲੋਕਾਂ ਦੇ, ਮਾੜੇ ਹਾਲਾਤ। ਲੱਤਾਂ ਵੀ ਮਾਰੀਆਂ ਗਈਆਂ ਦੇਖੋ।
ਆਹ ਪੈਰ ਮਾਰੇ ਹੋਏ ਪੂਰੇ ਇੱਥੇ।
ਥੋੜੇ ਦਿਨ ਪਹਿਲਾਂ ਹੀ ਗੱਡੀ ਠੀਕ ਕਰਾਈ ਸੀ ਇਹਨਾਂ ਨੇ।
ਅਜੇ ਵੱਧ ਤੋਂ ਵੱਧ ਮੇਰੇ ਹਿਸਾਬ ਨਾਲ 2-3 ਦਿਨ ਹੀ ਹੋਏ ਆ।
ਹਾਂ, ਗੱਡੀ ਠੀਕ ਕਰਾਈ ਸੀ ਥੋੜੇ ਦਿਨ ਪਹਿਲਾਂ। ਤੇ ਇਹ ਲੋਕਾਂ ਦਾ ਹਾਲ ਦੇਖ ਲਓ, ਠੀਕ ਕਰਾਏ ਤੇ ਬੁਰਾ ਹਾਲਾਤ ਕਰਤੇ ਲੋਕਾਂ ਦੇ।
ਤੇ ਵੀਡੀਓ ਸ਼ੇਅਰ ਕਰਦਿਆਂ ਕੁੱਲੜ ਪੀਜ਼ਾ ਕਪਲ ਵੱਲੋਂ ਲਿਖਿਆ ਗਿਆ ਹੈ ਕਿ ਕੱਲ ਰਾਤ ਕਰੀਬ 1 ਵਜੇ ਉਹਨਾਂ ਦੀ ਕਾਰ ਦੀ ਤੋੜ ਭੰਨ ਕੀਤੀ ਗਈ, ਜਦਕਿ ਕਦੇ ਉਹਨਾਂ ਦੀ ਦੁਕਾਨ ਦੇ ਬਾਹਰ ਬੀਅਰ ਦੀਆਂ ਬੋਤਲਾਂ ਮਾਰੀਆਂ ਜਾਂਦੀਆਂ ਨੇ ਅਤੇ ਕਦੇ ਉਹਨਾਂ ਦੀ ਸ਼ਾਪ ਦੇ ਬਾਹਰ ਹੰਗਾਮਾ ਕੀਤਾ ਜਾਂਦਾ ਹੈ। ਜਦਕਿ ਸੀਐਮ ਭਗਵੰਤ ਮਾਨ 7 ਦਿਨ ਤੋਂ ਜਲੰਧਰ 'ਚ ਨੇ, ਪਰ ਇਸ ਦੇ ਬਾਵਜੂਦ ਵੀ ਉਹਨਾਂ ਤੇ ਵਾਰ-ਵਾਰ ਹਮਲੇ ਹੋ ਰਹੇ ਨੇ। ਕੁੱਲੜ ਪੀਜ਼ਾ ਕਪਲ ਵੱਲੋਂ ਇਹ ਵੀਡੀਓ ਜਾਰੀ ਕੀਤੀ ਗਈ ਹੈ। ਤੁਹਾਨੂੰ ਇੱਕ ਵਾਰ ਫਿਰ ਤੋਂ ਇਹ ਪੂਰੀ ਵੀਡੀਓ ਦਿਖਾਉਂਦੇ ਹਾਂ ਕਿ ਆਖਿਰ ਮਾਮਲਾ ਕੀ ਹੈ।
ਦੇਖੋ, ਲੋਕਾਂ ਦਾ ਇੰਨਾ ਜ਼ਿਆਦਾ ਬੁਰਾ ਹਾਲ ਹੈ ਨਾ ਕਿ ਚੰਗੀ ਭਲੀ ਖੜੀ ਗੱਡੀ, ਦੱਸੋ ਬੰਦਾ ਗੱਡੀ ਦੇ ਨਾਲ ਵੀ ਕੀ ਦੁਸ਼ਮਣੀ ਹੋਵੇ। ਇੱਟ ਮਾਰ ਕੇ, ਆਹ ਦੇਖੋ, ਕਿੰਨੇ ਗੰਦੇ ਤਰੀਕੇ ਇੱਟ ਮਾਰ ਕੇ ਸ਼ੀਸ਼ਾ ਤੋੜਿਆ ਗਿਆ, ਠੀਕ ਹੈ। ਉਸ ਤੋਂ ਬਾਅਦ ਇੱਧਰ ਦੇਖੋ, ਪੈਰ ਦਾ ਨਿਸ਼ਾਨ ਹੈ ਇੱਥੇ।
ਲੱਤਾਂ ਮਾਰੀਆਂ ਗਈਆਂ, ਲੱਤਾਂ।
ਲੱਤਾਂ ਮਾਰੀਆਂ ਗਈਆਂ ਤੇ ਇੱਧਰ ਪਿੱਛੇ ਦੇਖੋ, ਲੱਤਾਂ ਮਾਰ ਕੇ ਗੱਡੀ ਦੇ ਵਿੱਚ ਡੈਂਟ ਪਾਏ ਗਏ ਦੁਬਾਰਾ ਕਿੰਨੇ।
ਮਤਲਬ ਬੰਦਾ ਕਿਸੇ ਬੰਦੇ ਨਾਲ ਦੁਸ਼ਮਣੀ ਹੁੰਦੀ, ਚਲੋ ਸਮਝ ਆਉਂਦਾ, ਕੋਈ ਜੇ ਕਿਸੇ ਨੂੰ ਕੋਈ ਵੀ ਦਿੱਕਤ ਹੈ, ਬੰਦਾ ਉੱਦਾਂ ਬੋਲ ਦਿੰਦਾ। ਬਟ ਆਹ ਦੇਖੋ, ਬਿਨਾਂ ਰੀਜ਼ਨ ਤੋਂ ਲੋਕਾਂ ਦੀ ਜੈਲਸੀ ਵੀ ਕੋਈ ਬੰਦਾ ਕੰਮ ਕਰਦਾ ਚੰਗਾ ਨਹੀਂ ਲੱਗਦਾ, ਕੋਈ ਬੰਦਾ ਮਤਲਬ ਜੇ ਕੋਈ ਬੰਦਾ ਆਪਣੀ ਮਿਹਨਤ ਨਾਲ ਅੱਗੇ ਆਉਂਦਾ ਨਾ, ਤਾਂ ਲੋਕ ਬਿਨਾਂ ਰੀਜ਼ਨ ਦੇ ਇੱਦਾਂ ਜੈਲਸੀਆਂ ਕੱਢਦੇ ਆ। ਇੱਧਰ ਦੇਖੋ ਗਲੀ 'ਚ ਕਿੰਨੀਆਂ ਗੱਡੀਆਂ ਖੜੀਆਂ, ਇੱਕ, ਦੋ, ਤਿੰਨ, ਚਾਰ, ਉੱਧਰ ਵੀ ਪੂਰੀ ਗਲੀ ਭਰੀ ਪਈ ਹੈ। ਤੇ ਗਲੀ ਦੇ ਵਿੱਚ ਵੀ ਘੱਟੋ ਘੱਟ ਅੱਗੇ ਨਾਲ ਮੋੜ ਤੇ 30-40 ਗੱਡੀਆਂ ਖੜੀਆਂ, ਸਿਰਫ ਇੱਕੋ ਗੱਡੀ ਨੂੰ ਨੁਕਸਾਨ ਪਹੁੰਚਾਇਆ ਗਿਆ, ਮਤਲਬ ਬਿਨਾਂ ਰੀਜ਼ਨ ਤੋਂ। ਬੰਦਾ ਕੋਈ ਚੰਗਾ ਨਹੀਂ ਲੱਗਦਾ ਕਿ ਕੋਈ ਕੰਮ ਕਾਰ ਕਰਦਾ, ਕੋਈ ਰੋਟੀ ਖਾਂਦਾ, ਮਤਲਬ ਕਿਸੇ ਨੂੰ ਰਾਸ ਨਹੀਂ ਆਉਂਦਾ ਹੈਗਾ। ਮਤਲਬ ਲੋਕਾਂ ਦੇ ਇੰਨੇ, ਕੀ ਬੋਲੇ ਬੰਦਾ।
ਮਾੜੇ ਹਾਲਾਤ ਲੋਕਾਂ ਦੇ, ਮਾੜੇ ਹਾਲਾਤ। ਲੱਤਾਂ ਵੀ ਮਾਰੀਆਂ ਗਈਆਂ ਦੇਖੋ।
ਆਹ ਪੈਰ ਮਾਰੇ ਹੋਏ ਪੂਰੇ ਇੱਥੇ।
ਥੋੜੇ ਦਿਨ ਪਹਿਲਾਂ ਹੀ ਗੱਡੀ ਠੀਕ ਕਰਾਈ ਸੀ ਇਹਨਾਂ ਨੇ।
ਹਜੇ ਵੱਧ ਤੋਂ ਵੱਧ ਮੇਰੇ ਹਿਸਾਬ ਨਾਲ 2-3 ਦਿਨ ਹੀ ਹੋਏ ਆ।
ਹਾਂ, ਗੱਡੀ ਠੀਕ ਕਰਾਈ ਸੀ ਥੋੜੇ ਦਿਨ ਪਹਿਲਾਂ। ਤੇ ਇਹ ਲੋਕਾਂ ਦਾ ਹਾਲ ਦੇਖ ਲਓ, ਠੀਕ ਕਰਾਏ ਤੇ ਬੁਰਾ ਹਾਲਾਤ ਕਰਤੇ ਗੱਡੀ ਦੇ।
ਤਾਂ ਦੱਸ ਦਈਏ ਕਿ ਕੁੱਲੜ ਪੀਜ਼ਾ ਕਪਲ ਬੀਤੇ ਦਿਨੀ ਆਪਣੀ ਵੀਡੀਓ ਕਾਰਨ ਵਿਵਾਦਾਂ 'ਚ ਆਇਆ ਸੀ, ਜਿਸ ਤੋਂ ਬਾਅਦ ਜਿਵੇਂ ਕਿਵੇਂ ਇਹ ਮਾਮਲਾ ਠੰਡਾ ਹੋਇਆ ਸੀ, ਪਰ ਹੁਣ ਇੱਕ ਵਾਰ ਫਿਰ ਤੋਂ ਇਹ ਨਵਾਂ ਵਿਵਾਦ ਖੜਾ ਹੋ ਗਿਆ ਹੈ। ਦਰਅਸਲ ਕੁੱਲੜ ਪੀਜ਼ਾ ਕਪਲ ਵੱਲੋਂ ਇੱਕ ਵੀਡੀਓ ਆਪਣੇ ਸੋਸ਼ਲ ਮੀਡੀਆ ਅਕਾਊਂਟ ਤੇ ਸ਼ੇਅਰ ਕੀਤੀ ਗਈ ਹੈ ਅਤੇ ਇਲਜ਼ਾਮ ਲਗਾਏ ਗਏ ਨੇ ਕਿ ਉਹਨਾਂ ਤੇ ਹਮਲਾ ਹੋਇਆ ਹੈ, ਉਹਨਾਂ ਦੀ ਗੱਡੀ ਦੀ ਬੁਰੀ ਤਰ੍ਹਾਂ ਭੰਨ ਤੋੜ ਕੀਤੀ ਗਈ ਹੈ। ਫਿਲਹਾਲ ਇਸ ਪੂਰੇ ਮਾਮਲੇ ਤੇ ਪੁਲਿਸ ਦਾ ਕੋਈ ਵੀ ਬਿਆਨ ਸਾਹਮਣੇ ਨਹੀਂ ਆਇਆ। Bureau report, Central Punjab TV.